ਰਾਤ ਦੇ ਬਾਰਾਂ ਵੱਜ ਰਹੇ ਸਨ। ਮੈਂ ਰੋਜ਼ ਦੀ ਤਰ੍ਹਾਂ ਆਪਣੇ ਕਮਰੇ ਵਿੱਚ ਪੜ੍ਹ ਰਹੀ ਸੀ ਕਿ ਡੈਡ ਮੇਰੇ ਕਮਰੇ ਵਿੱਚ ਆਏ। ਮੈਨੂੰ ਦੇਖਦੇ ਹੋਏ ਕਹਿਣ ਲੱਗੇ, ਪੜ੍ਹ ਰਹੀ ਹੈ ਰਾਬੀਆ? ਮੈਂ ਉਹਨਾਂ ਦੇ ਵੱਲ ਬਿਨਾਂ ਦੇਖ ਕੇ ਕਿਹਾ, ਤੁਸੀਂ ਜੋ ਵੀ ਕਹਿਣਾ ਕਹਿ ਦਿਓ। ਮੈਂ ਜਾਣਦੀ ਸੀ ਕਿ ਡੈਡ ਇਸ ਸਮੇਂ ਮੇਰੇ ਕਮਰੇ ਵਿੱਚ ਸਿਰਫ ਪੜ੍ਹ ਰਹੀ ਹਾਂ ਪੁੱਛਣ ਤਾਂ ਨਹੀਂ ਆਏ ਹੋਣਗੇ, ਜ਼ਰੂਰ ਕੁਝ ਹੋਰ ਹੀ ਕਹਿਣ ਆਏ ਹੋਣਗੇ ਤੇ ਭੂਮਿਕਾ ਬੰਨ੍ਹ ਰਹੇ ਹੋਣਗੇ। ਭੂਮਿਕਾਵਾਂ ਤੋਂ ਮੈਨੂੰ ਖਾਸ ਨਫ਼ਰਤ ਸੀ। ਇਹ ਵਜ੍ਹਾ ਕਾਫੀ ਸੀ ਮੇਰੇ ਲਈ ਕ੍ਰੋਧ ਦਬਾਉਣ ਦੇ ਲਈ। ਡੈਡ ਨੇ ਸਿਰ ਝੁਕਾਉਂਦੇ ਹੋਏ ਕਿਹਾ ਕਿ ਹੁਣ ਉਸ ਨੂੰ ਮਾਫ਼ ਕਰ ਦੇ, ਵੈਸੇ ਵੀ ਉਹ ਆਪਾਂ ਨੂੰ ਛੱਡ ਕੇ ਜਾਣ ਵਾਲੀ ਆ। ਮੈਂ ਕਿਹਾ, ਮਾਫ਼? ਮਾਈ ਫੁੱਟ, ਮੈਂ ਉਸ ਨੂੰ ਕਦੇ ਮਾਫ਼ ਨਹੀਂ ਕਰ ਸਕਦੀ। ਮੈਂ ਗੁੱਸੇ ਨੂੰ ਰੋਕਦੇ ਹੋਏ ਕਿਹਾ, ਬੇਟਾ, ਆਖਰ ਉਹ ਤੇਰੀ ਮੌਮ ਹੈ। ਡੈਡ ਦੇ ਇਹ ਬੋਲ ਮੈਨੂੰ ਅੰਦਰ ਤੱਕ ਤੋੜ ਗਏ। ਮੈਂ ਗੁੱਸੇ ਨਾਲ ਚੀਕ ਪਈ ਕਿ ਡੈਡ, ਉਹ ਤੁਹਾਡੀ ਵਾਈਫ ਹੋ ਸਕਦੀ ਹੈ, ਪਰ ਮੇਰੀ ਮੌਮ ਕਦੇ ਵੀ ਨਹੀਂ। ਨਾ ਹੀ ਮੈਂ ਕਦੇ ਆਪਣੀ ਮੌਮ ਦੀ ਜਗ੍ਹਾ ਉਸ ਔਰਤ ਨੂੰ ਦੇ ਸਕਦੀ ਹਾਂ। ਮੇਰੇ ਤੋਂ ਦੁਨੀਆ ਦੀ ਕੋਈ ਵੀ ਤਾਕਤ ਅਜਿਹਾ ਨਹੀਂ ਕਰਵਾ ਸਕਦੀ। ਪਰ ਬੇਟੀ, ਡੈਡ ਦੇ ਇਹ ਬੋਲ ਪੂਰਾ ਹੋਣ ਤੋਂ ਪਹਿਲਾਂ ਹੀ ਮੈਂ ਆਪਣੀ ਕਿਤਾਬ ਜ਼ਮੀਨ ਤੇ ਸੁੱਟ ਦਿੱਤੀ ਤੇ ਕਿਹਾ, ਜਾਓ ਇੱਥੋਂ, ਜਸਟ ਲੀਵ ਮੀ ਅਲੋਨ। ਮੇਰੇ ਗੁੱਸੇ ਨੂੰ ਦੇਖ ਡੈਡ ਮੇਰੇ ਕਮਰੇ ਤੋਂ ਬਾਹਰ ਚਲੇ ਗਏ ਸਨ। ਬੇਸ਼ੱਕ ਮੈਂ ਪੰਦਰਾਂ ਸਾਲਾਂ ਦੀ ਸੀ, ਪਰ ਹਾਲਾਤਾਂ ਨੇ ਮੈਨੂੰ ਆਪਣੀ ਉਮਰ ਤੋਂ ਕਿਤੇ ਵੱਡਾ ਬਣਾ ਦਿੱਤਾ ਸੀ। ਰੋਂਦਿਆਂ-ਰੋਂਦਿਆਂ ਅਚਾਨਕ ਮੈਨੂੰ ਮੇਰੇ ਡੈਡ ਦੇ ਬੋਲ ਯਾਦ ਆਏ, ਉਹ ਸਾਨੂੰ ਛੱਡ ਕੇ ਜਾਣ ਵਾਲੀ ਹੈ, ਤੇ ਮੇਰੇ ਦਿਮਾਗ ਨੇ ਇਸ ਦਾ ਸਿੱਧਾ ਸਾਦਾ ਮਤਲਬ ਕੱਢ ਲਿਆ ਕਿ ਡੈਡ ਤੇ ਮਿਹਰ ਦਾ ਤਲਾਕ ਹੋਣ ਵਾਲਾ ਹੈ। ਕੀ ਸੱਚੀ? ਕੀ ਇਸ ਲਈ ਡੈਡ ਦੁਖੀ ਸਨ? ਮੇਰੇ ਚਿਹਰੇ ਤੇ ਖੁਸ਼ੀ ਦੀ ਲਹਿਰ ਦੌੜ ਗਈ। ਮੈਂ ਆਪਣੇ ਦੋਨਾਂ ਕੰਨਾਂ ਤੇ ਹੱਥ ਰੱਖ ਕੇ ਚੀਕੀ, ਓਹ ਗ੍ਰੇਟ! ਦੂਸਰੇ ਦਿਨ ਮੈਂ ਖੁਸ਼ੀ-ਖੁਸ਼ੀ ਸਕੂਲ ਗਈ। ਮੈਂ ਆਪਣੀਆਂ ਸਹੇਲੀਆਂ ਨੂੰ ਕੰਟੀਨ ਵੱਲ ਲਿਜਾ ਰਹੀ ਸੀ। ਹਾਲਾਂਕਿ ਸਭ ਖਾਣ-ਪੀਣ ਵਿੱਚ ਮਸਤ ਸਨ, ਪਰ ਮੇਰੀ ਇੱਕ ਫਰੈਂਡ ਨੇ ਮੈਨੂੰ ਪੁੱਛ ਹੀ ਲਿਆ, ਰਾਬੀਆ, ਆਖਿਰ ਇਹ ਪਾਰਟੀ ਕਿਸ ਖੁਸ਼ੀ ਵਿੱਚ ਦਿੱਤੀ ਜਾ ਰਹੀ ਹੈ? ਮੈਂ ਚਹਿਕਦੇ ਹੋਏ ਦੱਸਿਆ ਕਿ ਫਾਈਨਲੀ, ਫਾਈਨਲੀ ਐਂਡ ਫਾਈਨਲੀ ਮਿਹਰ ਤੇ ਮੇਰੇ ਪਾਪਾ ਦਾ ਡਿਵੋਰਸ ਹੋਣ ਵਾਲਾ ਤੇ ਉਹ ਸਾਨੂੰ ਛੱਡ ਕੇ ਜਾ ਰਹੀ ਹੈ। ਆਪਣੀ ਸਟੈਪ ਮੌਮ ਲਈ ਮੇਰੇ ਮਨ ਵਿੱਚ ਇੰਨੀ ਨਫ਼ਰਤ ਸੀ ਕਿ ਮੈਂ ਉਸ ਨੂੰ ਕਦੇ ਵੀ ਮੌਮ ਨਹੀਂ ਕਿਹਾ। ਮੈਂ ਹਮੇਸ਼ਾ ਉਸ ਨੂੰ ਉਸ ਦਾ ਨਾਮ ਲੈ ਕੇ ਮਿਹਰ ਕਹਿੰਦੀ ਹੁੰਦੀ ਸੀ, ਡੈਡ ਦੇ ਲੱਖ ਸਮਝਾਉਣ ਦੇ ਬਾਵਜੂਦ ਵੀ। ਵੈਸੇ ਵੀ ਖੁੱਲ੍ਹੀ ਸੰਸਕ੍ਰਿਤੀ ਵਾਲੇ ਅਮਰੀਕਾ ਦੇਸ਼ ਵਿੱਚ ਇਹ ਕੋਈ ਹੈਰਾਨੀ ਵਾਲੀ ਗੱਲ ਨਹੀਂ ਸੀ। ਇੰਨੇ ਨੂੰ ਸੁਨੀਤਾ ਨੇ ਕੋਕ ਦਾ ਘੁੱਟ ਭਰਦੇ ਹੋਏ ਕਿਹਾ, ਰਾਬੀਆ, ਕੀ ਤੇਰੇ ਡੈਡ ਤੇ ਸਟੈਪ ਮੌਮ ਦੇ ਕਾਫੀ ਝਗੜੇ ਹੁੰਦੇ ਸੀ? ਨਹੀਂ, ਬਿਲਕੁਲ ਨਹੀਂ। ਇਸ ਗੱਲ ਦਾ ਜਵਾਬ ਦੇਣ ਲਈ ਹੀ ਮੈਂ ਅਤੀਤ ਵਿੱਚ ਪਹੁੰਚ ਗਈ। ਜਦ ਮੈਂ ਛੋਟੀ ਸੀ ਤਾਂ ਮੇਰੀ ਮੌਮ ਤੇ ਡੈਡ ਦੇ ਬਹੁਤ ਝਗੜੇ ਹੁੰਦੇ ਸੀ। ਉਹਨਾਂ ਨੂੰ ਝਗੜਦਿਆਂ ਹੋਇਆਂ ਦੇਖ ਮੈਂ ਰੋਣ ਲੱਗਦੀ। ਥੋੜ੍ਹੀ ਦੇਰ ਦੇ ਲਈ ਦੋਨੋਂ ਚੁੱਪ ਹੋ ਜਾਂਦੇ, ਪਰ ਫਿਰ ਝਗੜਨਾ ਸ਼ੁਰੂ ਕਰ ਦਿੰਦੇ।
ਉਹਨਾਂ ਦੇ ਝਗੜੇ 'ਚ ਵਾਰ-ਵਾਰ ਮੇਰਾ ਨਾਮ ਸ਼ਾਮਲ ਹੁੰਦਾ। ਦੋਨੋਂ ਇੱਕ ਦੂਸਰੇ ਨੂੰ ਕਹਿੰਦੇ ਕਿ ਤੇਰੀ ਵਜ੍ਹਾ ਨਾਲ ਮੇਰੀ ਜ਼ਿੰਦਗੀ ਖਰਾਬ ਹੋ ਰਹੀ ਹੈ। ਮੈਂ ਬਹੁਤ ਸਹਿਮ ਜਾਂਦੀ ਸੀ। ਮੈਂ ਮੌਮ ਡੈਡ ਦੋਨਾਂ 'ਚੋਂ ਕਿਸੇ ਇੱਕ ਨੂੰ ਵੀ ਗਵਾਉਣਾ ਨਹੀਂ ਚਾਹੁੰਦੀ ਸੀ। ਮੈਂ ਨਹੀਂ ਚਾਹੁੰਦੀ ਸੀ ਕਿ ਉਹਨਾਂ ਦੋਨਾਂ 'ਚੋਂ ਮੈਨੂੰ ਕਿਸੇ ਇੱਕ ਨੂੰ ਵੀ ਚੁਣਨਾ ਪਵੇ, ਕਿਉਂਕਿ ਮੈਂ ਦੋਨਾਂ ਨੂੰ ਹੀ ਬੇਹੱਦ ਪਿਆਰ ਕਰਦੀ ਸੀ। ਲੜਾਈ ਝਗੜੇ ਦਾ ਰੌਲਾ ਸੁਣ ਕਈ ਵਾਰ ਮੇਰੀ ਨੀਂਦ ਖੁੱਲ੍ਹ ਜਾਂਦੀ। ਮਜਬੂਰਨ ਮੈਨੂੰ ਆਪਣੀਆਂ ਅੱਖਾਂ ਬੰਦ ਕਰਨੀਆਂ ਪੈਂਦੀਆਂ ਸੀ। ਮੈਨੂੰ ਰੋਂਦਾ ਦੇਖ ਦੋਨੋਂ ਇੱਕ ਦੂਸਰੇ ਤੇ ਮੈਨੂੰ ਰਵਾਉਣ ਦਾ ਕਾਰਨ ਥੋਪਣ ਲੱਗਦੇ। ਕਈ ਵਾਰ ਡਰ ਦੀ ਵਜ੍ਹਾ ਕਰਕੇ ਮੇਰਾ ਬਿਸਤਰਾ ਗਿੱਲਾ ਹੋ ਜਾਂਦਾ ਤੇ ਮੌਮ ਮੈਨੂੰ ਬਾਥਰੂਮ 'ਚ ਲਿਜਾ ਕੇ ਸ਼ਾਵਰ ਦੇ ਹੇਠਾਂ ਬਿਠਾ ਦਿੰਦੀ। ਫਿਰ ਰਾਤ ਨੂੰ ਹੀ ਬੈੱਡ ਸ਼ੀਟ ਬਦਲੀ ਜਾਂਦੀ। ਥੋੜ੍ਹੇ ਸਮੇਂ ਬਾਅਦ ਮੇਰੀਆਂ ਅੱਖਾਂ ਸਾਹਮਣੇ ਫਿਰ ਉਹਨਾਂ ਦੇ ਲੜਾਈ ਝਗੜੇ ਆਉਂਦੇ। ਗੱਲ ਨਾ ਸੰਭਲਦਿਆਂ ਦੇਖ ਦੋਨਾਂ ਦੀ ਸਹਿਮਤੀ ਨਾਲ ਮੈਨੂੰ ਅਲੱਗ ਕਮਰੇ ਵਿੱਚ ਸਵਾਇਆ ਜਾਣ ਲੱਗਾ। ਪਰ ਅਫਸੋਸ, ਝਗੜੇ ਦੀਆਂ ਆਵਾਜ਼ਾਂ ਨੇ ਉੱਥੇ ਵੀ ਮੇਰਾ ਪਿੱਛਾ ਨਹੀਂ ਛੱਡਿਆ। ਮੈਂ ਕੰਨਾਂ ਤੇ ਸਿਰਹਾਣਾ ਰੱਖ ਦਬਾਉਂਦੀ ਤਾਂ ਜੋ ਇਹ ਆਵਾਜ਼ਾਂ ਮੇਰਾ ਪਿੱਛਾ ਨਾ ਕਰ ਸਕਣ, ਪਰ ਸ਼ਾਇਦ ਇਹਨਾਂ ਤੋਂ ਛੁਟਕਾਰਾ ਪਾਉਣਾ ਮੇਰੇ ਵੱਸ ਦੀ ਗੱਲ ਨਹੀਂ ਸੀ। ਮੈਂ ਰੋਜ਼ ਇਹੀ ਦੁਆ ਕਰਦੀ ਕਿ ਮੌਮ ਡੈਡ ਦੇ ਵਿੱਚ ਸਭ ਕੁਝ ਠੀਕ ਹੋ ਜਾਵੇ, ਸਾਡੀ ਵੀ ਹੈਪੀ ਫੈਮਿਲੀ ਹੋਵੇ। ਪਰ ਮੇਰੀ ਇਹ ਇੱਛਾ ਕਦੇ ਪੂਰੀ ਨਾ ਹੋਈ। ਮੈਨੂੰ ਅੱਜ ਵੀ ਉਹ ਦਿਨ ਚੰਗੀ ਤਰ੍ਹਾਂ ਯਾਦ ਹੈ ਜਦ ਮੈਂ ਛੇ ਸਾਲ ਦੀ ਸੀ। ਮੌਮ ਨੇ ਮੈਨੂੰ ਗੁਲਾਬੀ ਰੰਗ ਦੀ ਫਰਾਕ ਪਹਿਨਾਈ ਤੇ ਬਹੁਤ ਸਾਰਾ ਪਿਆਰ ਕੀਤਾ ਸੀ। ਮਾਂ ਬਹੁਤ ਜ਼ਿਆਦਾ ਰੋ ਰਹੀ ਸੀ। ਰੋਂਦਿਆਂ ਰੋਂਦਿਆਂ ਉਹਨਾਂ ਨੇ ਮੈਨੂੰ ਕਿਹਾ, ਬੇਟੀ, ਮੈਂ ਕੇਸ ਹਾਰ ਗਈ, ਤੇਰੀ ਕਸਟਡੀ ਤੇਰੇ ਪਾਪਾ ਨੂੰ ਮਿਲੀ ਹੈ, ਮੈਂ ਵਾਪਸ ਇੰਡੀਆ ਜਾ ਰਹੀ ਹਾਂ, ਤੈਨੂੰ ਇੱਥੇ ਅਮਰੀਕਾ ਵਿੱਚ ਰਹਿਣਾ ਪੈਣਾ, ਉਹ ਵੀ ਆਪਣੇ ਪਾਪਾ ਦੇ ਨਾਲ। ਹੋ ਸਕਦਾ ਹੈ ਅੱਗੇ ਤੇਰੀ ਕੋਈ ਸਟੈਪ ਮੌਮ ਆਵੇ, ਪਰ ਤੂੰ ਤਿਆਰ ਰਹੀਂ, ਵੱਡੀ ਹੋਣ ਤੇ ਮੈਂ ਤੈਨੂੰ ਇੱਥੋਂ ਲੈ ਜਾਵਾਂਗੀ। ਮੌਮ ਚਲੀ ਗਈ ਤੇ ਮੈਂ ਆਪਣੇ ਡੈਡ ਦੇ ਨਾਲ ਇਕੱਲੀ ਰਹਿ ਗਈ। ਪਹਿਲੇ ਦੋ ਸਾਲਾਂ ਵਿੱਚ ਡੈਡ ਮੈਨੂੰ ਇੰਡੀਆ ਲੈ ਕੇ ਗਏ, ਮੌਮ ਨੂੰ ਵੀ ਮਿਲਵਾਇਆ, ਪਰ ਉਸ ਤੋਂ ਬਾਅਦ ਉਹ ਸੰਪਰਕ ਟੁੱਟ ਗਿਆ। ਹਾਂ, ਕਦੇ-ਕਦੇ ਮਾਂ ਦਾ ਫੋਨ ਆ ਜਾਂਦਾ ਹੁੰਦਾ ਸੀ। ਉਹਨਾਂ ਦੇ ਹੰਝੂ ਮੈਨੂੰ ਅੰਦਰ ਹੀ ਅੰਦਰ ਤੋੜ ਦਿੰਦੇ ਸੀ। ਮੈਂ ਇਮੋਸ਼ਨਲ ਸਪੋਰਟ ਦੇ ਲਈ ਡੈਡ ਤੇ ਨਿਰਭਰ ਹੁੰਦੀ ਜਾ ਰਹੀ ਸੀ। ਮੇਰਾ ਅੱਠਵਾਂ ਬਰਥਡੇ ਸੀ ਜਦ ਮਿਹਰ ਡੈਡ ਦੀ ਜ਼ਿੰਦਗੀ ਵਿੱਚ ਆਈ। ਉਹ ਪਾਰਟੀ ਤੇ ਇਨਵਾਈਟਡ ਗੈਸਟ ਵੀ ਸੀ। ਡੈਡ ਉਸ ਔਰਤ ਨਾਲ ਬਹੁਤ ਹੱਸ-ਹੱਸ ਕੇ ਗੱਲਾਂ ਕਰ ਰਹੇ ਸਨ। ਉਹਨਾਂ ਦਾ ਇਸ ਤਰ੍ਹਾਂ ਹੱਸ-ਹੱਸ ਕੇ ਗੱਲਾਂ ਕਰਨਾ ਮੈਨੂੰ ਬਿਲਕੁਲ ਚੰਗਾ ਨਾ ਲੱਗਾ। ਇੱਧਰ ਉਸ ਔਰਤ ਦੇ ਬੇਟੇ ਦੇ ਨਾਲ ਮੇਰੀ ਚੰਗੀ ਬਣੀ। ਅਸੀਂ ਇਕੱਠੇ ਖੇਡੇ, ਖੂਬ ਮਸਤੀ ਕੀਤੀ। ਉਸ ਦਿਨ ਤੋਂ ਬਾਅਦ ਮਿਹਰ ਅਕਸਰ ਸਾਡੇ ਘਰ ਆਉਣ ਜਾਣ ਲੱਗੀ। ਡੈਡ ਦਾ ਟਾਈਮ ਜੋ ਮੇਰੇ ਲਈ ਸੀ, ਹੁਣ ਉਹ ਉਸ ਉੱਤੇ ਕਬਜ਼ਾ ਕਰਨ ਲੱਗ ਪਈ ਸੀ। ਉਸ ਔਰਤ ਨੂੰ ਆਪਣੇ ਡੈਡ ਦੇ ਨਾਲ ਦੇਖਦਿਆਂ ਮੇਰੇ ਮਨ ਵਿੱਚ ਪਤਾ ਨਹੀਂ ਕਿਉਂ ਅੱਗ ਜਿਹੀ ਲੱਗ ਜਾਂਦੀ ਸੀ। ਮੈਨੂੰ ਲੱਗਦਾ ਸੀ ਕਿ ਡੈਡ ਦੇ ਇੰਨੇ ਨੇੜੇ ਕੋਈ ਨਹੀਂ ਬੈਠ ਸਕਦਾ, ਕਿਉਂਕਿ ਉਹ ਜਗ੍ਹਾ ਮੇਰੀ ਮੌਮ ਦੀ ਸੀ, ਜਿਸ ਨੂੰ ਕੋਈ ਨਹੀਂ ਲੈ ਸਕਦਾ। ਮੈਂ ਸਕੀਮਾਂ ਸੋਚਦੀ ਕਿ ਕਿਸੇ ਤਰ੍ਹਾਂ ਡੈਡ ਨੂੰ ਉਸ ਔਰਤ ਤੋਂ ਦੂਰ ਰੱਖਾਂ, ਪਰ ਡੈਡ ਤੇ ਮਿਹਰ ਦੇ ਪ੍ਰੇਮ ਦਾ ਬਹਾਵ ਦਿਨ ਪ੍ਰਤੀ ਦਿਨ ਅੱਗੇ ਵਧਦਾ ਜਾ ਰਿਹਾ ਸੀ। ਮੇਰੀਆਂ ਛੋਟੀਆਂ ਤੇ ਨਾਦਾਨ ਸਾਰੀਆਂ ਸਕੀਮਾਂ ਫੇਲ ਹੋ ਜਾਂਦੀਆਂ। ਪਿਆਰ ਅੰਨ੍ਹਾ ਹੁੰਦਾ ਤੇ ਸਵਾਰਥੀ ਵੀ। ਡੈਡ ਨੂੰ ਮਿਹਰ ਨੇ ਆਪਣੇ ਜਾਲ ਵਿੱਚ ਫਸਾ ਲਿਆ ਸੀ। ਕੁਝ ਹੀ ਮਹੀਨਿਆਂ ਵਿੱਚ ਦੋਨਾਂ ਨੇ ਵਿਆਹ ਕਰਵਾ ਲਿਆ।
ਮਿਹਰ ਦੇ ਨਾਲ ਉਸਦਾ ਬੇਟਾ ਰਿਤਿਕ ਵੀ ਸਾਡੇ ਘਰ ਆ ਗਿਆ ਸੀ। ਰਿਤਿਕ ਦੇ ਰੂਪ ਵਿੱਚ ਮੇਰਾ ਮਤਰੇਆ ਹੀ ਸਹੀ, ਪਰ ਛੋਟਾ ਭਰਾ ਤਾਂ ਮਿਲ ਗਿਆ ਸੀ। ਪਰ ਮਿਹਰ ਨੂੰ ਮੈਂ ਕਦੇ ਮਾਫ ਨਹੀਂ ਕਰ ਸਕੀ, ਨਾ ਹੀ ਕਦੇ ਆਪਣੀ ਮੌਮ ਦੀ ਜਗ੍ਹਾ ਦੇ ਸਕੀ। ਵੈਡਿੰਗ ਗਾਊਨ ਵਿੱਚ ਜਦ ਮਿਹਰ ਨੇ ਸਾਡੇ ਘਰ ਪ੍ਰਵੇਸ਼ ਕੀਤਾ ਤਾਂ ਗੁੱਸੇ ਨਾਲ ਲਾਲ ਮੇਰਾ ਚਿਹਰਾ ਦੇਖਣ ਲਾਇਕ ਸੀ। ਉਸ ਸਮੇਂ ਮੇਰੇ ਮੂੰਹ ਚੋਂ ਬਸ ਇੱਕ ਹੀ ਗੱਲ ਨਿਕਲੀ ਕਿ ਜ਼ਿੰਦਗੀ ਇੱਕ ਵਹਾਅ ਹੈ। ਜੀਵਨ ਦੀ ਨਦੀ ਕਿਵੇਂ ਵਹਿੰਦੀ ਹੈ ਕੋਈ ਨਹੀਂ ਜਾਣਦਾ। ਇਹ ਨਦੀ ਕਦੇ ਪੱਥਰਾਂ ਦੇ ਨਾਲ ਵਹਿ ਜਾਂਦੀ ਹੈ ਤਾਂ ਕਦੇ ਵੱਡੇ ਪਰਬਤ ਵੀ ਕੱਟ ਦਿੰਦੀ ਹੈ ਤੇ ਕਦੇ ਮਨ ਬਣਾ ਲੈਂਦੀ ਹੈ ਕਿ ਉਸ ਪਰਬਤ ਨਾਲ ਨਹੀਂ ਟਕਰਾਉਣਾ ਤੇ ਫਿਰ ਚੁੱਪਚਾਪ ਆਪਣਾ ਰਸਤਾ ਬਦਲ ਲੈਂਦੀ ਹੈ। ਹੁਣ ਇਹ ਪਤਾ ਨਹੀਂ ਸੀ ਕਿ ਨਦੀ ਇਹ ਸਭ ਆਪਣੀ ਇੱਛਾ ਨਾਲ ਕਰਦੀ ਹੈ ਜਾਂ ਸਭ ਕੁਝ ਪਹਿਲਾਂ ਹੀ ਨਿਸ਼ਚਿਤ ਹੁੰਦਾ। ਫਿਰ ਵੀ ਅਸੀਂ ਕਦੇ ਕਿਸੇ ਸੂਰਤ ਵਿੱਚ ਨਦੀ ਨੂੰ ਦੋਸ਼ ਨਹੀਂ ਦੇ ਸਕਦੇ। ਬੇਟੀ, ਤੇਰੇ ਜੀਵਨ ਵਿੱਚ ਮੈਂ ਆ ਗਈ ਹਾਂ। ਮੈਂ ਜਾਣਦੀ ਹਾਂ ਕਿ ਤੂੰ ਮੈਨੂੰ ਪਸੰਦ ਨਹੀਂ ਕਰਦੀ। ਸਾਰਾ ਕੁਝ ਅਚਾਨਕ ਹੋਇਆ, ਪਹਿਲਾਂ ਕੁਝ ਸੋਚਿਆ ਹੋਇਆ ਨਹੀਂ ਸੀ। ਫਿਰ ਵੀ ਜੇਕਰ ਤੂੰ ਮੈਨੂੰ ਗਲਤ ਸਮਝਦੀ ਹੈ ਤਾਂ ਪਲੀਜ਼ ਫੋਰਗਿਵ ਮੀ। ਹੁਣ ਆਪਾਂ ਇੱਕ ਫੈਮਿਲੀ ਬਣ ਚੁੱਕੇ ਹਾਂ ਤੇ ਮੈਂ ਕੋਸ਼ਿਸ਼ ਕਰਾਂਗੀ ਕਿ ਆਪਣੀ ਫੈਮਿਲੀ ਇੱਕ ਚੰਗੀ ਫੈਮਿਲੀ ਦੇ ਰੂਪ ਵਿੱਚ ਅੱਗੇ ਵਧੇ। ਮੈਨੂੰ ਉਸ ਦੀ ਗੱਲ ਵਿੱਚ ਦਮ ਲੱਗਿਆ। ਮੈਂ ਵੀ ਇੱਕ ਚੰਗੀ ਜ਼ਿੰਦਗੀ ਜਿਉਣਾ ਚਾਹੁੰਦੀ ਸੀ। ਸ਼ਾਇਦ ਮੈਂ ਉਸ ਨੂੰ ਮਾਫ ਕਰ ਦਿੰਦੀ, ਪਰ ਮੇਰੀ ਮਾਂ ਦੇ ਹੰਝੂ ਮੈਨੂੰ ਅਜਿਹਾ ਕਰਨ ਤੋਂ ਰੋਕ ਰਹੇ ਸਨ। ਮੈਂ ਆਪਣੇ ਆਪ ਨੂੰ ਮਜ਼ਬੂਤ ਕੀਤਾ ਤੇ ਸੋਚਣ ਲੱਗੀ ਕਿ ਉਹ ਕਿੰਨੀ ਚਲਾਕ ਹੈ, ਆਪਣਾ ਗਿਆਨ ਵੰਡ ਰਹੀ ਹੈ, ਪਰ ਮੈਨੂੰ ਇੰਪ੍ਰੈਸ ਨਹੀਂ ਕਰ ਸਕਦੀ। ਇਹ ਸੋਚਦੇ ਹੋਏ ਮੈਂ ਉਸ ਦਾ ਹੱਥ ਝਟਕ ਦਿੱਤਾ ਤੇ ਆਪਣੇ ਕਮਰੇ ਵਿੱਚ ਚਲੀ ਗਈ। ਵੈਸੇ ਮਿਹਰ ਦੀ ਪਰਸਨੈਲਿਟੀ ਬਹੁਤ ਹੈਰਾਨ ਕਰ ਦੇਣ ਵਾਲੀ ਸੀ। ਵੱਡੀ ਕੰਪਨੀ 'ਚ ਸਾਫਟਵੇਅਰ ਇੰਜੀਨੀਅਰ ਹੋਣ ਦੇ ਨਾਲ-ਨਾਲ ਇੱਕ ਸਮਝਦਾਰ ਤੇ ਨੇਕਦਿਲ ਔਰਤ ਸੀ। ਮਿਹਰ ਸਵੇਰੇ ਪੰਜ ਵਜੇ ਉੱਠ ਕੇ ਮਾਰਨਿੰਗ ਵਾਕ ਤੇ ਐਕਸਰਸਾਈਜ਼ ਕਰਦੀ ਤੇ ਬੈਲੈਂਸ ਡਾਈਟ ਤੇ ਵੀ ਬਹੁਤ ਜ਼ਿਆਦਾ ਜ਼ੋਰ ਦਿੰਦੀ ਸੀ। Healthy food, healthy drink, healthy lifestyle, ਬਸ ਹੈਲਦੀ ਹੈਲਦੀ ਹੈਲਦੀ। ਉਸ ਦੇ ਸਿਰ ਤੇ ਬਸ ਹੈਲਥ ਦਾ ਭੂਤ ਸਵਾਰ ਰਹਿੰਦਾ। ਉਸ ਦੇ ਇੰਨੇ ਗੁਣਾਂ ਦੇ ਬਾਵਜੂਦ ਮੇਰੇ ਮਨ ਵਿੱਚ ਉਸ ਦੇ ਲਈ ਸਿਰਫ ਤੇ ਸਿਰਫ ਨਫ਼ਰਤ ਸੀ। ਮੈਨੂੰ ਲੱਗਦਾ ਸੀ ਕਿ ਮਿਹਰ ਮੇਰੀ ਮੌਮ ਦੇ ਹੰਝੂਆਂ ਦਾ ਕਾਰਨ ਹੈ। ਹਾਲਾਂਕਿ ਜਿੱਥੋਂ ਤੱਕ ਮੈਨੂੰ ਯਾਦ ਹੈ, ਮੈਂ ਕਦੇ ਆਪਣੀ ਖੁਦ ਦੀ ਮੌਮ ਤੇ ਡੈਡ ਦੇ ਝਗੜੇ ਵਿੱਚ ਕਦੇ ਮਿਹਰ ਦਾ ਨਾਮ ਨਹੀਂ ਸੁਣਿਆ ਸੀ। ਰਾਬੀਆ ਕਿੱਥੇ ਗੁਆਚ ਗਈ? ਮੇਰੀ ਸਹੇਲੀ ਨੇ ਮੇਰੇ ਤੋਂ ਸਵਾਲ ਕੀਤਾ। ਮੈਂ ਆਪਣੇ ਅਤੀਤ ਚੋਂ ਬਾਹਰ ਆ ਗਈ। ਮੈਂ ਕੋਕ ਤੇ ਚਿਪਸ ਵਿੱਚ ਬਿਜ਼ੀ ਹੋ ਗਈ। ਅਗਲੇ ਚਾਰ ਪੰਜ ਦਿਨ ਮੇਰੀ ਜ਼ਿੰਦਗੀ ਦੇ ਸਭ ਤੋਂ ਚੰਗੇ ਬੀਤੇ। ਮੈਂ ਆਪਣੇ ਆਪ ਵਿੱਚ ਖੁਸ਼ ਸੀ। ਈਅਰ ਪਲੱਗ ਲਗਾ ਕੇ ਗਾਣੇ ਸੁਣਦੀ ਤੇ ਆਪਣੇ ਆਪ ਵਿੱਚ ਮਸਤ ਰਹਿੰਦੀ। ਘਰ ਵਿੱਚ ਕੀ ਚੱਲ ਰਿਹਾ ਇਸ ਦਾ ਮੈਨੂੰ ਕੋਈ ਅੰਦਾਜ਼ਾ ਵੀ ਨਹੀਂ ਸੀ। ਕਰੀਬ ਹਫ਼ਤਾ ਭਰ ਬੀਤ ਜਾਣ ਤੋਂ ਬਾਅਦ ਮੇਰੇ ਮਤਰੇਏ ਭਰਾ ਨੇ ਦੱਸਿਆ ਕਿ ਮੌਮ ਹਸਪੀਟਲ ਵਿੱਚ ਹੈ। ਸੱਚ ਹਾਂ, ਕੁਝ ਦਿਨਾਂ ਤੋਂ ਮਿਹਰ ਮੈਨੂੰ ਘਰ ਵਿੱਚ ਦਿਖੀ ਵੀ ਨਹੀਂ ਸੀ। ਪਰ ਮੇਰੀ ਨਫ਼ਰਤ ਇੰਨੀ ਜ਼ਿਆਦਾ ਸੀ ਕਿ ਮੈਨੂੰ ਉਸਦੇ ਹੋਣ ਜਾਂ ਨਾ ਹੋਣ ਨਾਲ ਕੋਈ ਫਰਕ ਹੀ ਨਹੀਂ ਪੈਂਦਾ ਸੀ। ਖੈਰ, ਹਸਪੀਟਲ ਵਿੱਚ ਹੀ ਹੋਵੇ ਤਾਂ ਮੈਨੂੰ ਉਸ ਨਾਲ ਕੀ? ਫਿਰ ਵੀ ਫਾਰਮੈਲਿਟੀ ਦੇ ਨਾਂ ਤੇ ਮੈਂ ਆਪਣੇ ਭਰਾ ਨੂੰ ਪੁੱਛ ਲਿਆ, ਕੀ ਹੋਇਆ ਉਹਨਾਂ ਨੂੰ? ਉਹ ਬੋਲ ਪਿਆ ਕਿ ਮੌਮ ਨੂੰ ਕੈਂਸਰ ਹੈ, ਟਰਮੀਨਲ ਸਟੇਜ। ਵਾਟ? ਮੈਂ ਚੀਕੀ।
ਹੁਣ ਪਤਾ ਲੱਗਿਆ। ਪਰ ਇੰਨੀ ਜਲਦੀ ਟਰਮੀਨਲ ਸਟੇਜ ਕਿਵੇਂ? ਦਰਅਸਲ ਕੈਂਸਰ ਸ਼ੁਰੂ ਵਿੱਚ ਤਾਂ ਲੰਗਸ ਵਿੱਚ ਹੀ ਸੀ, ਪਰ ਹੁਣ ਬ੍ਰੇਨ ਤੱਕ ਫੈਲ ਗਿਆ। ਛੋਟੇ ਭਰਾ ਨੇ ਹੰਝੂ ਪੂੰਝਦੇ ਹੋਏ ਕਿਹਾ। ਮੈਂ ਕਿਹਾ, ਤੂੰ ਫਿਕਰ ਨਾ ਕਰ, ਸਭ ਠੀਕ ਹੋ ਜਾਵੇਗਾ। ਅਸਲ 'ਚ ਮੈਨੂੰ ਵੀ ਹੁਣ ਹੀ ਡੈਡ ਦੀ ਗੱਲ ਦਾ ਮਤਲਬ ਸਮਝ ਆਇਆ ਸੀ ਕਿ ਉਹ ਮੈਨੂੰ ਕਿਉਂ ਕਹਿ ਰਹੇ ਸਨ ਕਿ ਉਸ ਨੂੰ ਮਾਫ ਕਰ ਦੇ, ਉਹ ਆਪਾਂ ਨੂੰ ਛੱਡ ਕੇ ਜਾ ਰਹੀ ਹੈ। ਤਾਂ ਕੀ ਛੱਡ ਕੇ ਜਾਣ ਦਾ ਮਤਲਬ ਇਹ ਸੀ? ਓ ਨੋ। ਮੈਂ ਉਸ ਨੂੰ ਮਿਲਣ ਜਾਣ ਲੱਗੀ। ਸ਼ਾਮ ਨੂੰ ਮੈਂ ਡੈਡ ਦੇ ਨਾਲ ਹਸਪੀਟਲ ਗਈ, ਪਰ ਮਿਹਰ ਨੂੰ ਮਿਲ ਨਾ ਸਕੀ। ਮੈਂ ਉਸ ਨੂੰ ਸ਼ੀਸ਼ੇ ਦੇ ਕੈਬਿਨ ਵਿੱਚੋਂ ਦੀ ਦੇਖਿਆ। ਮੈਂ ਕਿਹਾ, ਡੈਡ, ਇਹ ਸਭ ਕਿਵੇਂ? ਡੈਡ ਨੇ ਦੱਸਿਆ ਕਿ ਬੇਟਾ, ਕੀਮੋ ਤੋਂ ਬਾਅਦ ਮਿਹਰ ਦਾ ਸਰੀਰ ਕਮਜ਼ੋਰ ਹੋਣ ਦੇ ਕਾਰਨ ਸਵੀਅਰ ਇਨਫੈਕਸ਼ਨ ਨਾਲ ਘੇਰਿਆ ਗਿਆ ਸੀ। ਹੁਣ ਸਭ ਕੁਝ ਅਲੱਗ ਇਸ ਲਈ ਰੱਖਿਆ ਗਿਆ ਸੀ ਕਿ ਅੱਗੇ ਉਸ ਨੂੰ ਕੋਈ ਹੋਰ ਇਨਫੈਕਸ਼ਨ ਨਾ ਹੋਵੇ। ਮੈਂ ਸ਼ੀਸ਼ੇ ਦੇ ਪਾਰ ਮਿਹਰ ਦੇ ਸਰੀਰ ਤੇ ਲੱਗੀਆਂ ਤਮਾਮ ਟਿਊਬਾਂ ਨੂੰ ਵੇਖ ਰਹੀ ਸੀ। ਇਹ ਸੱਚ ਹੈ ਕਿ ਮੈਂ ਮਿਹਰ ਨੂੰ ਆਪਣੇ ਡੈਡ ਤੋਂ ਦੂਰ ਰੱਖਣਾ ਚਾਹੁੰਦੀ ਸੀ, ਪਰ ਇਸ ਤਰ੍ਹਾਂ ਨਹੀਂ। ਬੇਸ਼ੱਕ ਮੈਂ ਉਸ ਨੂੰ ਨਫ਼ਰਤ ਕਰਦੀ ਸੀ, ਪਰ ਇੰਨੀ ਵੀ ਨਹੀਂ ਕਿ ਉਸ ਨੂੰ ਇਸ ਹਾਲਤ ਵਿੱਚ ਦੇਖਾਂ। ਉਸ ਸਮੇਂ ਮੈਂ ਬਸ ਕਹਿਣਾ ਚਾਹੁੰਦੀ ਸੀ ਕਿ ਮੈਂ ਉਹਨਾਂ ਨੂੰ ਮਾਫ਼ ਕਰ ਦਿੱਤਾ, ਪਰ ਸ਼ੀਸ਼ੇ ਦੇ ਉਸ ਪਾਰ ਉਹ ਕੀ ਸੁਣ ਸਕਦੀ ਸੀ? ਮੇਰੀਆਂ ਅੱਖਾਂ ਛਲਕ ਪਈਆਂ। ਉਸ ਰਾਤ ਮੈਂ ਸੌਂ ਨਹੀਂ ਸਕੀ। ਮੈਂ ਉਸ ਦਿਨ ਨੂੰ ਯਾਦ ਕਰਨ ਲੱਗੀ ਜਿਸ ਦਿਨ ਮਿਹਰ ਮੇਰੇ ਡੈਡ ਦੇ ਨਾਲ ਇਸ ਘਰ 'ਚ ਪਤਨੀ ਬਣ ਹਮੇਸ਼ਾ ਹਮੇਸ਼ਾ ਲਈ ਆ ਗਈ ਸੀ। ਉਸ ਨੂੰ ਵੇਖ ਮੈਂ ਆਪਣੇ ਮਨ ਵਿੱਚ ਉਸ ਪ੍ਰਤੀ ਗਲਤ ਔਰਤ ਹੋਣ ਦਾ ਵਿਚਾਰ ਬਣਾ ਲਿਆ ਸੀ। ਮੈਂ ਉਸ ਦੀ ਸੁੰਦਰਤਾ, ਉਸ ਦੀ ਕਾਬਲੀਅਤ, ਹੈਲਦੀ ਲਾਈਫ ਸਟਾਈਲ, ਉਹ ਸਭ ਅਵਗੁਣ ਮੰਨਣ ਲੱਗੀ, ਜਿਸ ਦੇ ਕਾਰਨ ਮੇਰੀ ਮਾਂ ਮੇਰੇ ਤੋਂ ਦੂਰ ਹੋ ਗਈ। ਅਜਿਹਾ ਨਹੀਂ ਸੀ ਕਿ ਮਿਹਰ ਨੇ ਮੈਨੂੰ ਪਿਆਰ ਜਤਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਪਿਛਲੇ ਛੇ ਸਾਲਾਂ ਤੋਂ ਉਸਨੇ ਮੇਰਾ ਦਿਲ ਜਿੱਤਣ ਦੇ ਲੱਖਾਂ ਯਤਨ ਕੀਤੇ। ਕਿੰਨੀ ਵਾਰ ਉਸਨੇ ਅੱਖਾਂ ਵਿੱਚ ਹੰਝੂ ਭਰ ਕੇ ਮੈਨੂੰ ਕਿਹਾ ਸੀ ਕਿ ਬੇਟੀ, ਪਲੀਜ਼ ਮੈਨੂੰ ਮਾਫ ਕਰ ਦੇ, ਪਰ ਮੈਂ ਉਸਦੇ ਹਰ ਯਤਨ ਨੂੰ ਇੱਕ ਸਾਜ਼ਿਸ਼ ਸਮਝਿਆ, ਜਿਸ ਦੇ ਕਾਰਨ ਉਹ ਮੇਰੇ ਮਨ ਵਿੱਚ ਮੇਰੀ ਮਾਂ ਦੀ ਜਗ੍ਹਾ ਕਦੇ ਨਾ ਲੈ ਸਕੀ। ਮੈਨੂੰ ਯਾਦ ਹੈ ਕਿ ਅਕਸਰ ਬ੍ਰੇਕਫਾਸਟ ਮਿਹਰ ਹੀ ਬਣਾਉਂਦੀ ਸੀ। ਜ਼ਿਆਦਾਤਰ ਉਹੀ ਬਣਦਾ ਸੀ ਜੋ ਮੇਰੇ ਮਤਰੇਏ ਭਰਾ ਨੂੰ ਪਸੰਦ ਹੁੰਦਾ ਸੀ। ਉਸ ਦੇ ਲੱਖ ਪੁੱਛਣ ਦੇ ਬਾਵਜੂਦ ਵੀ ਮੈਂ ਉਸ ਨੂੰ ਆਪਣੀ ਪਸੰਦ ਨਹੀਂ ਦੱਸਦੀ ਸੀ, ਪਰ ਸ਼ਾਇਦ ਉਸਨੇ ਡੈਡ ਨੂੰ ਪੁੱਛ ਲਿਆ ਸੀ ਤੇ ਅਗਲੀ ਸਵੇਰ ਬ੍ਰੇਕਫਾਸਟ ਦੇ ਸਮੇਂ ਉਸਨੇ ਚਹਿਕਦੇ ਹੋਏ ਇਹ ਕਹਿ ਕੇ ਪਰੋਸਿਆ ਕਿ ਅੱਜ ਮੈਂ ਆਪਣੀ ਬੇਟੀ ਦੇ ਪਸੰਦ ਦਾ ਬ੍ਰੇਕਫਾਸਟ ਬਣਾਇਆ। ਬਸ ਇੰਨਾ ਸੁਣਦਿਆਂ ਹੀ ਮੇਰਾ ਗੁੱਸਾ ਸੱਤਵੇਂ ਅਸਮਾਨ ਨੂੰ ਛੂਹਣ ਲੱਗਾ। ਮੈਂ ਉਸਦੇ ਸਾਹਮਣੇ ਹੀ ਬ੍ਰੇਕਫਾਸਟ ਡਸਟਬਿਨ ਵਿੱਚ ਸੁੱਟ ਦਿੱਤਾ ਤੇ ਫਰਿੱਜ 'ਚੋਂ ਬ੍ਰੈਡ ਕੱਢ ਕੇ ਖਾਣ ਲੱਗੀ। ਮਿਹਰ ਮੈਨੂੰ ਦੇਖਦੀ ਰਹੀ, ਪਰ ਮੈਂ ਉਸ ਨੂੰ ਪਲਟ ਕੇ ਵੀ ਨਹੀਂ ਦੇਖਿਆ। ਉਸ ਤੋਂ ਬਾਅਦ ਉਹ ਮੈਨੂੰ ਤੋਹਫੇ ਦੇਣੇ ਸ਼ੁਰੂ ਕਰਨ ਲੱਗੀ। ਮੇਰੀ ਪਸੰਦ ਨਾ ਪਸੰਦ ਹਰ ਗੱਲ ਦਾ ਧਿਆਨ ਰੱਖਣ ਲੱਗੀ। ਮੈਨੂੰ ਮਹਿੰਗੇ ਮਹਿੰਗੇ ਕੱਪੜੇ, ਮਹਿੰਗੇ ਮਹਿੰਗੇ ਖਿਡੌਣੇ, ਹਰ ਇੱਕ ਮਹਿੰਗੀ ਚੀਜ਼ ਦੇ ਕੇ ਖੁਸ਼ ਕਰਨ ਦੀ ਕੋਸ਼ਿਸ਼ ਕਰਦੀ। ਪਰ ਮੈਂ ਹਰ ਵਾਰ ਉਸ ਨੂੰ ਇਹੀ ਕਿਹਾ ਕਿ ਮੇਰਾ ਪਿਆਰ ਵਿਕਾਊ ਨਹੀਂ।
ਤੂੰ ਮੈਨੂੰ ਸਾਰੀ ਦੁਨੀਆ ਦੀ ਦੌਲਤ ਨਾਲ ਵੀ ਖਰੀਦ ਨਹੀਂ ਸਕਦੀ। ਮੈਂ ਉਸਦੇ ਸਾਰੇ ਦਿੱਤੇ ਹੋਏ ਗਿਫਟ ਉਸਨੂੰ ਵਾਪਸ ਕਰ ਦਿੱਤੇ। ਹਰ ਵਾਰ ਉਹ ਦੁਖੀ ਹੋ ਕੇ ਕਹਿੰਦੀ ਕਿ ਪਲੀਜ਼ ਮੈਨੂੰ ਮਾਫ ਕਰ ਦੇ। ਹਰ ਵਾਰ ਉਸਦੀਆਂ ਅੱਖਾਂ ਡਬਡਬਾਉਂਦੀਆਂ। ਕਦੇ-ਕਦੇ ਇੱਕ ਪਲ ਲਈ ਮੇਰਾ ਦਿਲ ਪਿਘਲਦਾ ਵੀ, ਪਰ ਮੈਂ ਤੁਰੰਤ ਆਪਣੇ ਆਪ ਨੂੰ ਸੰਭਾਲ ਲੈਂਦੀ। ਉਹ ਮੇਰੀ ਮਾਂ ਦੇ ਹੰਝੂਆਂ ਦਾ ਕਾਰਨ ਸੀ, ਇਸ ਲਈ ਮੈਂ ਬਿਨਾਂ ਪਰਵਾਹ ਕੀਤੇ ਸਿਰ ਝਟਕ ਕੇ ਚਲੀ ਜਾਂਦੀ। ਉਹ ਸਾਡੇ ਰਿਸ਼ਤੇ ਨੂੰ ਸੁਧਾਰਨ ਲਈ ਕਦੇ ਮਾਲ, ਕਦੇ ਪਾਰਕ, ਕਦੇ ਮੂਵੀ ਜਾਣ ਦਾ ਪ੍ਰੋਗਰਾਮ ਬਣਾਉਂਦੀ, ਪਰ ਮੈਂ ਸਿਰ ਜਾਂ ਪੇਟ ਦਰਦ ਦਾ ਬਹਾਨਾ ਬਣਾ ਕੇ ਆਪਣੇ ਰੂਮ ਵਿੱਚ ਹੀ ਪਈ ਰਹਿੰਦੀ। ਸੱਚਾਈ ਇਹ ਸੀ ਕਿ ਮੈਂ ਉਸਨੂੰ ਇੱਕ ਵੀ ਮੌਕਾ ਨਹੀਂ ਦੇਣਾ ਚਾਹੁੰਦੀ ਸੀ ਕਿ ਉਹ ਮੈਨੂੰ ਖਰੀਦ ਸਕੇ। ਮੈਨੂੰ ਲੱਗਦਾ ਸੀ ਕਿ ਇਸ ਵਿੱਚ ਉਸਦੀ ਹਾਰ ਹੈ। ਹਾਂ, ਇੱਕ ਵਕਤ ਸੀ ਜਦ ਮੈਂ ਕਾਫੀ ਕਮਜ਼ੋਰ ਪੈ ਗਈ ਸੀ। ਮੈਨੂੰ ਕਈ ਦਿਨਾਂ ਤੋਂ ਬੁਖਾਰ ਸੀ। ਮਿਹਰ ਮੇਰਾ ਧਿਆਨ ਰੱਖਣ ਵਿੱਚ ਕੋਈ ਕਸਰ ਨਹੀਂ ਛੱਡ ਰਹੀ ਸੀ। ਉਹ ਮੈਨੂੰ ਆਪਣੇ ਹੱਥਾਂ ਨਾਲ ਦਵਾਈ ਦਿੰਦੀ, ਜਦਕਿ ਮੈਂ ਚਾਹੁੰਦੀ ਸੀ ਕਿ ਮੈਨੂੰ ਦਵਾਈ ਮੇਰੇ ਡੈਡ ਦੇਣ। ਜੇ ਉਹ ਦਵਾਈ ਮੇਰੇ ਮੂੰਹ ਵਿੱਚ ਪਾ ਦਿੰਦੀ ਤਾਂ ਮੈਂ ਖਾਂਦੀ ਹੀ ਨਹੀਂ ਸੀ। ਦਵਾਈ ਗਲੇ ਵਿੱਚ ਫਸਾ ਲੈਂਦੀ ਤੇ ਉਸਦੇ ਜਾਣ ਤੋਂ ਬਾਅਦ ਥੁੱਕ ਦਿੰਦੀ। ਇਸ ਕਾਰਨ ਬੁਖਾਰ ਬਹੁਤ ਵੱਧ ਗਿਆ। ਮੈਂ ਸ਼ਾਇਦ ਅੱਧ ਬੇਹੋਸ਼ੀ ਦੀ ਹਾਲਤ ਵਿੱਚ ਮੌਮ ਮੌਮ ਬੜਬੜਾ ਰਹੀ ਸੀ ਜਦ ਮਿਹਰ ਮੇਰੇ ਕਮਰੇ ਵਿੱਚ ਆਈ। ਉਹ ਮੇਰੇ ਬਿਸਤਰੇ ਤੇ ਬੈਠ ਗਈ ਤੇ ਮੇਰੇ ਤਪਦੇ ਸਿਰ ਤੇ ਠੰਡੇ ਪਾਣੀ ਦੀਆਂ ਪੱਟੀਆਂ ਰੱਖਣ ਲੱਗੀ। ਮੈਨੂੰ ਬਹੁਤ ਚੰਗਾ ਲੱਗਿਆ। ਮੌਮ ਦੇ ਹੋਣ ਦਾ ਅਹਿਸਾਸ ਹੋਇਆ ਤੇ ਮੈਂ ਹੌਲੀ ਜਿਹੀ ਉੱਠ ਕੇ ਉਸ ਨੂੰ ਚਿੰਬੜ ਗਈ। ਮਿਹਿਰ ਨੇ ਵੀ ਮੈਨੂੰ ਗਲ ਨਾਲ ਲਾ ਲਿਆ ਸੀ। ਅਚਾਨਕ ਮੈਨੂੰ ਅਹਿਸਾਸ ਹੋਇਆ ਕਿ ਇਹ ਮੇਰੀ ਮੌਮ ਨਹੀਂ ਹੈ। ਮੈਂ ਜਲਦੀ ਹੀ ਆਪਣੇ ਆਪ ਨੂੰ ਪਿੱਛੇ ਨੂੰ ਖਿੱਚ ਲਿਆ। ਮੱਥੇ ਤੇ ਠੰਡੇ ਪਾਣੀ ਦੀਆਂ ਪੱਟੀਆਂ ਹਟਾ ਕੇ ਜੱਗ ਵਿੱਚ ਸੁੱਟ ਦਿੱਤੀਆਂ। ਪਾਣੀ ਫਰਸ਼ ਤੇ ਡੁੱਲ੍ਹ ਗਿਆ। ਉਸ ਪਾਣੀ ਦੇ ਵਿੱਚ ਮੈਨੂੰ ਮਿਹਿਰ ਦੀਆਂ ਅੱਖਾਂ ਦਾ ਪਾਣੀ ਦਿਖਾਈ ਨਹੀਂ ਦਿੱਤਾ। ਬਸ ਬੋਲ ਸੁਣਾਈ ਦਿੱਤੇ, "Are you okay? Please forgive me, please." ਉਸ ਤੋਂ ਬਾਅਦ ਡੈਡ ਨੇ ਮੈਨੂੰ ਦਵਾਈ ਦਿੱਤੀ, ਫਿਰ ਕਿਤੇ ਜਾ ਕੇ ਮੈਂ ਠੀਕ ਹੋਈ। ਪਰ ਮਨ ਪਹਿਲਾਂ ਤੋਂ ਵੀ ਜ਼ਿਆਦਾ ਬਿਮਾਰ ਹੋ ਗਿਆ ਸੀ। ਮੈਨੂੰ ਲੱਗਿਆ ਇਹ ਮੇਰੀ ਬਹੁਤ ਵੱਡੀ ਹਾਰ ਹੈ, ਉਸ ਦੀ ਬਹੁਤ ਵੱਡੀ ਜਿੱਤ। ਮੈਂ ਕਈ ਦਿਨਾਂ ਤੱਕ ਉਸ ਤੋਂ ਅੱਖਾਂ ਚੁਰਾਉਂਦੀ ਰਹੀ। ਮੈਨੂੰ ਲੱਗਦਾ ਉਹ ਮੁਸਕਰਾ ਰਹੀ ਹੋਵੇਗੀ, ਜਸ਼ਨ ਮਨਾ ਰਹੀ ਹੋਵੇਗੀ। ਨਹੀਂ, ਮੈਂ ਉਸ ਨੂੰ ਮਾਫ ਨਹੀਂ ਕਰ ਸਕਦੀ। ਮੈਨੂੰ ਆਪਣੇ ਆਪ ਨੂੰ ਸਖਤ ਕਰਨਾ ਪਵੇਗਾ। ਸ਼ਾਇਦ ਉਹ ਮਿਹਰ ਵੱਲੋਂ ਮੈਨੂੰ ਮਨਾਉਣ ਦੀ ਆਖਰੀ ਕੋਸ਼ਿਸ਼ ਸੀ। ਸਕੂਲ 'ਚ ਫੈਂਸੀ ਡਰੈਸ ਕੰਪੀਟੀਸ਼ਨ ਸੀ ਤੇ ਮੈਂ ਪਰੀ ਬਣਨਾ ਸੀ। ਉਹ ਜਾਣਦੀ ਸੀ ਕਿ ਮਹਿੰਗੇ ਗਿਫਟ ਮੈਨੂੰ ਨਹੀਂ ਰਜਾ ਸਕਦੇ, ਇਸ ਲਈ ਉਸਨੇ ਆਪਣੇ ਕੰਮਾਂ ਤੋਂ ਵਿਹਲ ਪਾ ਕੇ ਮੇਰਾ ਗਾਊਨ ਡਿਜ਼ਾਈਨ ਕੀਤਾ। ਸੁਨਹਿਰੀ ਪਾਈਪਿੰਗ ਦੀ ਲੈਸ ਨਾਲ ਮੇਰੇ ਰੈੱਡ ਗਾਊਨ ਨੂੰ ਡਿਜ਼ਾਈਨ ਕੀਤਾ, ਜਿਸ ਨੂੰ ਮੈਂ ਦੇਖਦੀ ਹੀ ਰਹਿ ਗਈ। ਮੇਰੀ ਸਹਿਮਤੀ ਦੇਖਦੇ ਹੀ ਉਹ ਚਹਿਕ ਕੇ ਬੋਲੀ, "ਬੇਟੀ, ਪਲੀਜ਼ ਮੈਨੂੰ ਹੁਣੇ ਪਾ ਕੇ ਦਿਖਾ। ਜਿਸ ਦਿਨ ਤੇਰਾ ਫੰਕਸ਼ਨ ਹੈ, ਮੇਰਾ ਟੂਰ ਹੈ, ਤਾਂ ਮੈਂ ਦੇਖ ਨਹੀਂ ਸਕਾਂਗੀ।" ਮੈਂ ਗਾਊਨ ਲੈ ਕੇ ਬਾਥਰੂਮ ਵਿੱਚ ਗਈ। ਮੇਰਾ ਦਿਲ ਉਸ ਨੂੰ ਮਾਫ ਕਰਨਾ ਚਾਹੁੰਦਾ ਸੀ। ਮੈਂ ਗਾਊਨ ਪਾਉਣ ਲੱਗੀ, ਅਚਾਨਕ ਮੈਨੂੰ ਲੱਗਿਆ ਕਿ ਉਸ ਦੀ ਜਿੱਤ ਹੋ ਗਈ ਹੈ।
ਇਕੱਲੀ ਉਸ ਦੀ ਨਹੀਂ, ਬਲਕਿ ਉਹਨਾਂ ਸਾਰੀਆਂ ਔਰਤਾਂ ਦੀ ਜਿੱਤ ਹੈ ਜੋ ਬੱਚਿਆਂ ਨੂੰ ਮੌਮ ਜਾਂ ਡੈਡ ਕਿਸੇ ਇੱਕ ਦੇ ਕੋਲ ਰਹਿਣ ਲਈ ਮਜਬੂਰ ਕਰ ਦਿੰਦੀਆਂ ਹਨ। ਮੇਰੇ ਮੂੰਹ ਦਾ ਸਵਾਦ ਕਸੈਲਾ ਹੋ ਗਿਆ। ਮੈਂ ਗਾਊਨ ਤੇ ਕੈਂਚੀ ਚਲਾਉਣੀ ਸ਼ੁਰੂ ਕਰ ਦਿੱਤੀ। ਪਾਈਪਿੰਗ, ਲੈਸ ਤੇ ਗੁਲਾਬ ਦੇ ਫੁੱਲ ਸਭ ਬਿਖਰ ਗਏ। ਪਰ ਸ਼ਾਇਦ ਉਸ ਦਿਨ ਮੈਂ ਗਾਊਨ ਹੀ ਨਹੀਂ ਕੱਟਿਆ ਸੀ, ਬਲਕਿ ਉਸ ਦਿਨ ਮੈਂ ਬਹੁਤ ਕੁਝ ਕੱਟ ਗਈ ਸੀ। ਬਹੁਤ ਸਾਰੇ ਫੁੱਲ ਬਿਖਰ ਗਏ ਸਨ। ਮੈਂ ਤਮਤਮਾਉਂਦੇ ਹੋਏ ਉਸ ਗਾਊਨ ਨੂੰ ਵਾਪਸ ਕਰਦੇ ਹੋਏ ਕਿਹਾ, ਇਹ ਫੜ ਲਓ ਆਪਣਾ ਗਾਊਨ, ਤੁਸੀਂ ਇਸ ਨਾਲ ਮੈਨੂੰ ਨਹੀਂ ਖਰੀਦ ਸਕਦੇ। ਮੈਂ ਕੋਈ ਵਿਕਾਊ ਨਹੀਂ ਹਾਂ। ਇਸ ਵਾਰ ਮਿਹਰ ਦੀਆਂ ਅੱਖਾਂ ਹੰਝੂਆਂ ਨਾਲ ਭਰ ਗਈਆਂ ਸੀ। ਮੈਂ ਫੁੱਟ-ਫੁੱਟ ਕੇ ਰੋਣ ਲੱਗੀ। ਉਸਨੇ ਮੇਰਾ ਹੱਥ ਫੜ ਕੇ ਪੁੱਛਿਆ ਕਿ ਆਖਰ ਮੇਰੀ ਗਲਤੀ ਕੀ ਹੈ? ਆਖਰ ਤੂੰ ਮੈਨੂੰ ਕਿਸ ਅਪਰਾਧ ਦੀ ਸਜ਼ਾ ਦੇ ਰਹੀ ਹੈ? ਜੇਕਰ ਤੈਨੂੰ ਕੁਝ ਗਲਤ ਲੱਗਦਾ ਵੀ ਹੈ ਤਾਂ ਤੂੰ ਉਸ ਗੱਲ ਨੂੰ ਭੁੱਲ ਕੇ ਮੈਨੂੰ ਮਾਫ਼ ਕਰ ਦੇ, ਫਿਰ ਤੋਂ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਕਰ। ਮੈਂ ਕਿਹਾ, ਤੁਸੀਂ ਮੇਰੇ ਮਾਂ ਦੇ ਹੰਝੂਆਂ ਦਾ ਕਾਰਨ ਹੋ। ਤੁਸੀਂ ਮੇਰੀ ਹੈਪੀ ਫੈਮਿਲੀ ਤਹਿਸ-ਨਹਿਸ ਕਰ ਦਿੱਤੀ, ਮੌਮ ਡੈਡ ਨੂੰ ਅਲੱਗ ਕੀਤਾ ਤੇ ਫਿਰ ਡੈਡ ਮੇਰੇ ਤੋਂ ਵੀ ਅਲੱਗ ਹੋ ਗਏ। ਹੁਣ ਚੰਗੀਆਂ ਹਰਕਤਾਂ ਕਰਕੇ ਮੈਨੂੰ ਖਰੀਦਣ ਦੀ ਕੋਸ਼ਿਸ਼ ਨਾ ਹੀ ਕੀਤੀ ਜਾਵੇ ਤਾਂ ਬਿਹਤਰ ਹੈ। ਮੈਂ ਚੀਕਦੀ ਜਾ ਰਹੀ ਸੀ। ਆਪਣੀ ਸਾਰੀ ਨਫ਼ਰਤ ਨੂੰ ਮੈਂ ਇੱਕ ਵਾਰ ਵਿੱਚ ਹੀ ਕੱਢ ਦੇਣਾ ਚਾਹੁੰਦੀ ਸੀ। ਮੈਂ ਦੋਸ਼ਾਂ ਦੀ ਝੜੀ ਲਗਾ ਦਿੱਤੀ। ਮੈਂ ਉਸ ਨੂੰ ਰੋਂਦਾ ਹੋਇਆ ਛੱਡ ਆਪਣੇ ਕਮਰੇ ਵਿੱਚ ਚਲੀ ਗਈ। ਉਸ ਦਿਨ ਤੋਂ ਬਾਅਦ ਸਾਡੇ ਵਿੱਚ ਗੱਲਬਾਤ ਬਹੁਤ ਘੱਟ ਹੋਣ ਲੱਗੀ। ਉਸਨੇ ਮੈਨੂੰ ਮਨਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਮੈਂ ਤਾਂ ਜਿਵੇਂ ਸਹੁੰ ਖਾਧੀ ਹੋਈ ਸੀ ਕਿ ਮੈਂ ਉਸ ਨੂੰ ਕਦੇ ਮਾਫ਼ ਕਰਨਾ ਹੀ ਨਹੀਂ। ਫਿਰ ਉਸਨੇ ਵੀ ਮੈਨੂੰ ਮਨਾਉਣ ਦੀਆਂ ਸਾਰੀਆਂ ਕੋਸ਼ਿਸ਼ਾਂ ਬੰਦ ਕਰ ਦਿੱਤੀਆਂ। ਮੈਂ ਖੁਸ਼ ਸੀ। ਮੈਨੂੰ ਲੱਗਿਆ ਕਿ ਮੈਂ ਆਪਣੇ ਆਪ ਨੂੰ ਵਿਕਣ ਨਹੀਂ ਦਿੱਤਾ। ਇਹ ਮੇਰੀ ਜਿੱਤ ਸੀ। ਸਮਾਂ ਅੱਗੇ ਵਧਦਾ ਗਿਆ ਤੇ ਮੈਂ ਆਪਣੇ ਕਮਰੇ ਵਿੱਚ ਹੀ ਕੈਦ ਹੁੰਦੀ ਗਈ। ਕਮਰਾ ਜਿੱਥੇ ਲੈਪਟਾਪ ਸੀ ਜੋ ਮੈਨੂੰ ਸੋਸ਼ਲ ਮੀਡੀਆ ਦੇ ਹਜ਼ਾਰਾਂ ਲੋਕਾਂ ਨਾਲ ਜੋੜੀ ਰੱਖਦਾ ਸੀ। ਕਾਲਪਨਿਕ ਹੀ ਸਹੀ, ਪਰ ਮੈਂ ਆਪਣੀ ਇੱਕ ਫੈਮਿਲੀ ਬਣਾ ਲਈ ਸੀ। ਇੱਕ ਵੱਡੀ ਫੈਮਿਲੀ ਜਿੱਥੇ ਦਰਦ ਤੇ ਖੁਸ਼ੀਆਂ ਬੇਸ਼ੱਕ ਹੀ ਵੰਡੀਆਂ ਹੋਣ, ਪਰ ਇਸ ਤੋਂ ਪਹਿਲਾਂ ਕਿ ਮੈਨੂੰ ਖਾਣ ਨੂੰ ਦੌੜਨ, ਉਹ ਸਮਾਂ ਕੱਟਿਆ ਜਾਣਾ ਜ਼ਰੂਰੀ ਸੀ। ਇੰਨੇ ਨੂੰ ਅਲਾਰਮ ਵੱਜਿਆ ਤੇ ਮੈਂ ਅਤੀਤ ਚੋਂ ਨਿਕਲ ਕੇ ਵਰਤਮਾਨ ਵਿੱਚ ਵਾਪਸ ਆ ਗਈ। ਵਰਤਮਾਨ ਜਿੱਥੇ ਮੈਂ ਜਿੱਤਣ ਤੋਂ ਬਾਅਦ ਹਾਰ ਦਾ ਸਾਹਮਣਾ ਕਰ ਰਹੀ ਸੀ। ਮੈਂ ਵਾਰ-ਵਾਰ ਉਸ ਨੂੰ ਹਰਟ ਕਰਨ ਦੇ ਲਈ, ਉਸ ਦਾ ਦਿਲ ਦੁਖਾਉਣ ਦੇ ਲਈ ਪਛਤਾਵਾ ਮਹਿਸੂਸ ਕਰ ਰਹੀ ਸੀ। ਮੈਂ ਸੋਚ ਲਿਆ ਸੀ ਕਿ ਹੁਣ ਜਦ ਵੀ ਮੈਂ ਉਸ ਨੂੰ ਮਿਲਣ ਜਾਵਾਂਗੀ, ਉਸ ਨੂੰ ਆਪਣੀਆਂ ਬਾਹਾਂ ਵਿੱਚ ਘੁੱਟ ਲਵਾਂਗੀ। ਮੈਂ ਉਸ ਨੂੰ ਮਾਫ਼ ਕਰ ਦੇਵਾਂਗੀ। ਮੇਰਾ ਰਹਿਣ-ਸਹਿਣ ਅਮਰੀਕਾ ਵਿੱਚ ਹੀ ਸੀ, ਉੱਥੇ ਹੀ ਵੱਡੀ ਹੋਈ ਸੀ। ਸੋਲਾਂ ਸਾਲ ਦੀ ਕਿਸ਼ੋਰ ਲੜਕੀ, ਜਾਂ ਫਿਰ ਇਹ ਕਹਿ ਸਕਦੇ ਹਾਂ ਕਿ ਮੈਂ ਇੱਕ ਨੌਜਵਾਨ ਲੜਕੀ ਬਣਨ ਵਾਲੀ ਸੀ। ਨਵੀਂ ਜਨਰੇਸ਼ਨ ਤੇ ਆਜ਼ਾਦ ਖਿਆਲ ਹੋਣ ਦੇ ਨਾਤੇ ਹੁਣ ਮੈਂ ਜਾਣਦੀ ਸੀ ਕਿ ਕਿਸੇ ਵੀ ਖਤਮ ਹੋ ਚੁੱਕੇ ਰਿਸ਼ਤੇ ਦੇ ਟੁੱਟਣ ਦੀ ਵਜ੍ਹਾ ਹਮੇਸ਼ਾ ਦੂਸਰੀ ਔਰਤ ਨਹੀਂ ਹੁੰਦੀ।
ਉਹ ਰਿਸ਼ਤੇ ਨੇ ਤਾਂ ਟੁੱਟਣਾ ਹੀ ਹੁੰਦਾ। ਮੈਂ ਮਿਹਿਰ ਨੂੰ ਹਮੇਸ਼ਾ ਦੋਸ਼ੀ ਮੰਨਿਆ, ਕਿਉਂਕਿ ਇਸ ਗੱਲ ਦਾ ਜਵਾਬ ਖੁਦ ਮੇਰੇ ਕੋਲ ਨਹੀਂ ਸੀ। ਉਹ ਵੀ ਜਾਣਦੀ ਸੀ ਕਿ ਉਹ ਮੇਰੀ ਮਾਂ ਨਹੀਂ ਹੈ ਤੇ ਨਾ ਹੀ ਕਦੇ ਹੋ ਸਕਦੀ ਹੈ। ਪਰ ਹੈਪੀ ਫੈਮਿਲੀ ਦੇ ਆਪਣੇ ਸੁਪਨੇ ਨੂੰ ਪੂਰਾ ਕਰਨ ਦੀ ਉਸਨੇ ਬਹੁਤ ਕੋਸ਼ਿਸ਼ ਕੀਤੀ, ਪਰ ਉਸਦੇ ਸਾਰੇ ਯਤਨ ਮੈਨੂੰ ਉਸਦੀ ਚਾਲ ਲੱਗਦੇ ਤੇ ਉਸ ਨੂੰ ਅਸਫਲ ਕਰਨ ਤੇ ਆਪਣੀ ਜਿੱਤ ਲਈ ਮੈਂ ਹਰ ਸਾਲ ਉਮਰ ਵਿੱਚ ਵੱਡੀ ਹੋ ਰਹੀ ਸੀ। ਪਰ ਪਤਾ ਨਹੀਂ ਕਿਉਂ ਇਸ ਗੱਲ ਨੂੰ ਸਮਝਣ ਲਈ ਵੱਡੀ ਕਿਉਂ ਨਹੀਂ ਹੋ ਸਕੀ ਸੀ। ਕਾਸ਼ ਵਕਤ ਮੈਨੂੰ ਥੋੜਾ ਹੋਰ ਵਕਤ ਦੇ ਦਿੰਦਾ ਤੇ ਮੈਂ ਅਤੀਤ ਨੂੰ ਭੁੱਲ ਕੇ ਅੱਗੇ ਜਿਉਂ ਸਕਦੀ। ਕਾਸ਼ ਅਜਿਹਾ ਹੁੰਦਾ। ਮੈਂ ਅਚਾਨਕ ਹੜਬੜਾ ਕੇ ਉੱਠ ਗਈ। ਇੱਕ ਹਫ਼ਤੇ ਤੱਕ ਕੀਮੋ ਰੇਡੀਏਸ਼ਨ ਦੇ ਚੱਲਦੇ ਮਿਹਿਰ ਨੂੰ ਉਸ ਸ਼ੀਸ਼ੇ ਦੇ ਕੈਬਿਨ ਵਿੱਚ ਰੱਖਣਾ ਪਿਆ। ਮੈਂ ਉਸ ਨੂੰ ਮਿਲ ਨਹੀਂ ਸਕਦੀ ਸੀ, ਪਰ ਮੈਂ ਇਹ ਵਕਤ ਬਰਬਾਦ ਨਹੀਂ ਕਰਨਾ ਚਾਹੁੰਦੀ ਸੀ। ਮੈਂ ਬਾਜ਼ਾਰ ਜਾ ਕੇ ਉਸੇ ਤਰ੍ਹਾਂ ਦੇ ਗਾਊਨ ਨੂੰ ਆਰਡਰ ਕੀਤਾ ਜੋ ਇੱਕ ਹਫ਼ਤੇ ਬਾਅਦ ਮਿਲਣਾ ਸੀ। ਮੈਂ ਮਿਹਿਰ ਦੇ ਸਾਹਮਣੇ ਉਸ ਗਾਊਨ ਵਿੱਚ ਜਾਣਾ ਚਾਹੁੰਦੀ ਸੀ। ਉਸ ਦੀ ਹਾਲਤ ਵਿਗੜਨ ਲੱਗੀ ਸੀ। ਉਸ ਦੇ ਟਰੀਟਮੈਂਟ ਦਾ ਕੋਈ ਅਸਰ ਨਹੀਂ ਹੋ ਰਿਹਾ ਸੀ। ਰੇਡੀਏਸ਼ਨ ਦੀ ਹੀਟ ਨਾਲ ਉਸ ਦਾ ਸਾਰਾ ਸਰੀਰ ਜਲ ਰਿਹਾ ਸੀ। ਮੈਂ ਚਿੰਤਾ ਵਿੱਚ ਸੀ, ਪਰ ਉਸ ਦੇ ਵਾਰਡ ਵਿੱਚ ਜਾਣ ਤੇ ਠੀਕ ਹੋਣ ਦਾ ਇੰਤਜ਼ਾਰ ਕਰਨ ਤੋਂ ਇਲਾਵਾ ਮੇਰੇ ਕੋਲ ਹੋਰ ਕੋਈ ਦੂਸਰਾ ਰਸਤਾ ਵੀ ਨਹੀਂ ਸੀ। ਮੈਂ ਆਸ ਰੱਖਦੇ ਹੋਏ ਸ਼ੀਸ਼ੇ ਦੇ ਕੈਬਿਨ ਵਿੱਚੋਂ ਦੀ ਉਸ ਨੂੰ ਦੇਖ ਰਹੀ ਸੀ। ਹੁਣ ਮਿਹਿਰ ਨੂੰ ਵਾਰਡ ਵਿੱਚ ਸ਼ਿਫਟ ਨਹੀਂ ਕੀਤਾ ਗਿਆ, ਬਲਕਿ ਉਸ ਨੂੰ ਹਸਪੀਟਲ ਕੇਅਰ ਲਈ ਹਸਪੀਟਲ ਦੇ ਹੀ ਬਣੇ ਇੱਕ ਵਿਸ਼ੇਸ਼ ਰੂਮ ਵਿੱਚ ਭੇਜ ਦਿੱਤਾ ਗਿਆ ਸੀ। ਡੈਡ ਨੇ ਮੈਨੂੰ ਦੱਸਿਆ ਕਿ ਹਸਪੀਟਲ ਕੇਅਰ ਉਹਨਾਂ ਮਰੀਜ਼ਾਂ ਨੂੰ ਦਿੱਤੀ ਜਾਂਦੀ ਹੈ ਜੋ ਆਪਣੇ ਜੀਵਨ ਦੇ ਅੰਤਿਮ ਸਥਾਨ ਤੇ ਹੁੰਦੇ ਹਨ, ਜਿੱਥੇ ਉਹਨਾਂ ਦਾ ਕੋਈ ਟਰੀਟਮੈਂਟ ਨਹੀਂ ਹੁੰਦਾ। ਕੇਵਲ ਮਰੀਜ਼ ਦਾ ਦਰਦ ਘੱਟ ਕਰਨ ਲਈ ਸ਼ਾਂਤੀਪੂਰਵਕ ਮੌਤ ਦੀ ਗੋਦ ਵਿੱਚ ਜਾਣ ਦੇਣ ਦੀ ਕੋਸ਼ਿਸ਼ ਭਰ ਦਿੱਤੀ ਜਾਂਦੀ ਹੈ। ਮਰੀਜ਼ ਦੇ ਨਾਲ ਇੱਥੇ ਉਹਨਾਂ ਦਾ ਪਰਿਵਾਰ ਵੀ ਰਹਿ ਸਕਦਾ ਹੈ, ਜੋ ਸਿਚੁਏਸ਼ਨ ਹੀਲਿੰਗ ਦੇ ਵਾਤਾਵਰਣ ਵਿੱਚ ਆਪਣੇ ਯਤਨ ਨੂੰ ਫਾਈਨਲ ਗੁੱਡ ਬਾਏ ਕਹਿ ਸਕਣ। ਤੇ ਮੇਰਾ ਮਤਰੇਆ ਭਰਾ ਤੇ ਮੇਰੇ ਡੈਡ ਮਿਹਿਰ ਦੇ ਨਾਲ ਰਹਿਣ ਲਈ ਹਸਪੀਟਲ ਸ਼ਿਫਟ ਹੋ ਗਏ, ਪਰ ਮੈਂ ਮਿਹਿਰ ਦਾ ਸਾਹਮਣਾ ਕਰਨ ਦੀ ਹਿੰਮਤ ਨਹੀਂ ਇਕੱਠੀ ਕਰ ਪਾ ਰਹੀ ਸੀ। ਮੈਂ ਘਰ ਹੀ ਰਹਿ ਗਈ, ਪਰ ਹਿੰਮਤ ਜੁਟਾਉਣ ਵਿੱਚ ਦੋ ਦਿਨ ਲੱਗ ਗਏ। ਮੈਂ ਉਹ ਰੈੱਡ ਗਾਊਨ ਪਾ ਕੇ ਹਸਪੀਟਲ ਆ ਗਈ। ਮਿਹਿਰ ਨੂੰ ਇੰਨੀ ਕਮਜ਼ੋਰ ਅਵਸਥਾ ਵਿੱਚ ਬੈੱਡ ਤੇ ਪਿਆ ਵੇਖ ਮੇਰੇ ਅੰਦਰ ਸਨਸਨੀ ਜਿਹੀ ਦੌੜ ਗਈ। ਮੇਰੀਆਂ ਅੱਖਾਂ ਵਿੱਚ ਹੰਝੂ ਭਰ ਆਏ। ਮਿਹਿਰ ਨੇ ਮੈਨੂੰ ਆਪਣੇ ਕੋਲ ਬੁਲਾਇਆ। ਸਾਨੂੰ ਦੋਨਾਂ ਨੂੰ ਉਸ ਕਮਰੇ ਵਿੱਚ ਛੱਡ ਦਿੱਤਾ ਗਿਆ। ਮੇਰੇ ਡੈਡ ਤੇ ਮੇਰਾ ਭਰਾ ਦੋਨੋਂ ਬਾਹਰ ਚਲੇ ਗਏ ਸਨ। ਮਿਹਿਰ ਨੇ ਮੈਨੂੰ ਉਠਾਉਣ ਦਾ ਇਸ਼ਾਰਾ ਕੀਤਾ। ਮੈਂ ਉਸ ਨੂੰ ਸਹਾਰਾ ਦੇ ਕੇ ਉਠਾਇਆ। ਉਸਨੇ ਦੂਸਰੀ ਵਾਰ ਮੈਨੂੰ ਪਿਆਰ ਨਾਲ ਗਲੇ ਲਗਾਇਆ। ਹੁਣ ਮੈਂ ਆਪਣਾ ਰੋਣਾ ਕੰਟਰੋਲ ਨਾ ਕਰ ਸਕੀ। ਮੈਂ ਆਪਣੇ ਦਿਲ ਦੀ ਗੱਲ ਕਹਿਣਾ ਹੀ ਚਾਹੁੰਦੀ ਸੀ ਕਿ ਮੈਨੂੰ ਮਹਿਸੂਸ ਹੋਇਆ ਕਿ ਮਿਹਿਰ ਨੇ ਮੈਨੂੰ ਕੁਝ ਜ਼ਿਆਦਾ ਹੀ ਕੱਸ ਕੇ ਫੜਿਆ। ਮੈਂ ਉਸ ਨੂੰ ਆਪਣੇ ਆਪ ਤੋਂ ਅਲੱਗ ਕੀਤਾ। ਉਸ ਦੀਆਂ ਅੱਖਾਂ ਮੈਨੂੰ ਹੀ ਘੂਰ ਰਹੀਆਂ ਸਨ। ਮੈਨੂੰ ਉਸ ਸਮੇਂ ਤੱਕ ਪਤਾ ਨਹੀਂ ਸੀ ਕਿ ਮਰਨਾ ਕੀ ਹੁੰਦਾ, ਪਰ ਕਿਸੇ ਅਣਹੋਣੀ ਦੀ ਆਸ਼ੰਕਾ ਕਾਰਨ ਮੈਂ ਡਾਕਟਰ ਡਾਕਟਰ ਚੀਕੀ।
ਮਿਹਰ ਸਾਨੂੰ ਛੱਡ ਕੇ ਸਦਾ ਲਈ ਜਾ ਚੁੱਕੀ ਸੀ। ਉਸ ਦੇ ਜਾਣ ਤੋਂ ਬਾਅਦ ਸਾਡੇ ਜੀਵਨ ਵਿੱਚ ਇੱਕ ਖਾਲੀਪਨ ਜਿਹਾ ਭਰ ਗਿਆ। ਹੁਣ ਮੈਂ ਮਹਿਸੂਸ ਕੀਤਾ ਕਿ ਉਸਨੇ ਨਾ ਸਿਰਫ ਇਸ ਘਰ ਵਿੱਚ ਬਲਕਿ ਮੇਰੇ ਮਨ ਵਿੱਚ ਵੀ ਇੱਕ ਜਗ੍ਹਾ ਬਣਾ ਲਈ ਸੀ। ਜਦ ਜਦ ਉਸ ਪਲ ਨੂੰ ਸੋਚਦੀ ਹਾਂ, ਇੱਕ ਟੀਸ ਜਿਹੀ ਉੱਠਦੀ ਹੈ। ਕਾਸ਼ ਮੈਂ ਉਹ ਕਹਿ ਸਕਦੀ ਜੋ ਮੈਂ ਕਹਿਣਾ ਚਾਹੁੰਦੀ ਸੀ। ਪਰ ਕੀ ਉਹ ਉਸ ਸਮੇਂ ਸੁਣ ਸਕਦੀ ਸੀ? ਕੀ ਕੋਈ ਇਨਸਾਨ ਜਦੋਂ ਮਰ ਚੁੱਕਿਆ ਹੁੰਦਾ, ਉਸ ਦੇ ਲਈ ਉਹਨਾਂ ਬੋਲਾਂ ਦਾ ਕੋਈ ਮਹੱਤਵ ਹੁੰਦਾ ਜਿਨ੍ਹਾਂ ਨੂੰ ਉਹ ਜੀਵਨ ਭਰ ਸੁਣਨਾ ਚਾਹੁੰਦਾ? ਕੀ ਅਸੀਂ ਜੀਵਨ ਨੂੰ ਹਮੇਸ਼ਾ ਚੱਲਣ ਵਾਲੇ ਹੀ ਮੰਨਦੇ ਹਾਂ? ਕਿਉਂ ਅਸੀਂ ਸਮਾਂ ਰਹਿਣ ਤੇ ਆਪਣੀਆਂ ਗੱਲਾਂ ਕਹਿ ਨਹੀਂ ਦਿੰਦੇ? ਅਸੀਂ ਆਪਣਾ ਕ੍ਰੋਧ, ਨਫ਼ਰਤ, ਗੁੱਸੇ ਨੂੰ ਸਹੇਜਣ ਦੇ ਚੱਕਰ ਵਿੱਚ ਇਹ ਭੁੱਲ ਜਾਂਦੇ ਹਾਂ ਕਿ ਜਿਸ ਕੰਧ ਨੂੰ ਅਸੀਂ ਬੜੀ ਸ਼ਾਨ ਨਾਲ ਅਗਲੇ ਪਲ ਲਈ ਸੌਂਪ ਦਿੰਦੇ ਹਾਂ, ਉਹ ਅਗਲਾ ਪਲ ਦੋ ਲੋਕਾਂ ਦੇ ਜੀਵਨ ਵਿੱਚ ਰਹਿੰਦਾ ਵੀ ਹੈ ਜਾਂ ਨਹੀਂ। ਮੈਨੂੰ ਆਪਣੀਆਂ ਗੱਲਾਂ ਤੇ ਘਬਰਾਹਟ ਹੋਣ ਲੱਗੀ। ਮੈਂ ਬਾਲਕਨੀ ਵਿੱਚ ਚਲੀ ਗਈ। ਨੀਲੇ ਆਕਾਸ਼ ਦੇ ਸਫੇਦ ਬੱਦਲ ਤੇਜ਼-ਤੇਜ਼ ਘੁੰਮ ਰਹੇ ਸਨ। ਮੈਨੂੰ ਚੱਕਰ ਜਿਹਾ ਆ ਰਿਹਾ ਸੀ। ਮੇਰੇ ਮਨ ਵਿੱਚ ਕੋਈ ਚੀਕ ਰਿਹਾ ਸੀ, ਮਿਹਿਰ, ਮਿਹਿਰ। ਮੈਂ ਫਿਰ ਉੱਪਰ ਨੂੰ ਦੇਖਣ ਲੱਗੀ। ਘੁੰਮਦੇ ਬੱਦਲਾਂ ਨੂੰ ਦੇਖ ਮੈਂ ਜ਼ੋਰ ਨਾਲ ਚੀਕਣ ਲੱਗਦੀ ਹਾਂ, Mihir, Mihir, please forgive me, please ਮੈਨੂੰ ਮਾਫ ਕਰ ਦੇਣਾ। ਪਰ ਮੈਂ ਜਾਣਦੀ ਹਾਂ ਇਸ ਵਾਰ ਅਣਸੁਣਿਆ ਕਰਨ ਦੀ ਵਾਰੀ ਮਿਹਿਰ ਦੀ ਹੈ। ਸੋ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਇਹ ਗੱਲ ਸੱਚ ਹੈ ਕਿ ਕਈ ਵਾਰੀ ਆਪਾਂ ਆਪਣੀ ਨਫ਼ਰਤ ਦੇ ਕਾਰਨ ਕਿਸੇ ਇਨਸਾਨ ਦਾ ਚੰਗਾ ਦਿਲ, ਚੰਗਾ ਹੋਣਾ ਬਿਲਕੁਲ ਦੇਖ ਹੀ ਨਹੀਂ ਸਕਦੇ ਤੇ ਉਸ ਨੂੰ ਹਮੇਸ਼ਾ ਲਈ ਨਫ਼ਰਤ ਦਾ ਪਾਤਰ ਬਣਾ ਦਿੰਦੇ ਹਾਂ। ਪਰ ਹੁਣ ਪਛਤਾਵੇ ਦਾ ਕੀ ਫਾਇਦਾ, ਜਦ ਸਮਾਂ ਰਹਿੰਦਿਆਂ ਇਹ ਅਹਿਸਾਸ ਹੋ ਜਾਵੇ ਤਾਂ ਚੰਗੀ ਗੱਲ ਹੈ। ਸੋ ਕਿਸ ਤਰ੍ਹਾਂ ਦੀ ਲੱਗੀ ਕਹਾਣੀ ਜ਼ਰੂਰ ਦੱਸਿਓ, ਆਪਣੇ ਵਿਚਾਰ ਵੀ ਜ਼ਰੂਰ ਲਿਖਿਓ। ਚੰਗੀ ਲੱਗੇ ਲਾਈਕ ਕਰਕੇ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਹੋ ਸਕਦਾ ਹੈ ਕਿਸੇ ਤੱਕ ਇਹ ਕਹਾਣੀ ਪਹੁੰਚੇ ਤੇ ਉਸ ਦਾ ਦਿਲ ਬਦਲ ਜਾਵੇ ਤਾਂ ਉਹ ਵੀ ਆਪਣੇ ਪਿਆਰੇ ਨੂੰ ਨਫ਼ਰਤ ਨਾਲ ਨਾ ਦੇਖੇ। ਸੋ ਚੈਨਲ ਤੇ ਨਵੇਂ ਹੋ ਤਾਂ ਜ਼ਰੂਰ ਸਬਸਕ੍ਰਾਈਬ ਕਰਿਓ। ਕੱਲ੍ਹ ਫਿਰ ਮਿਲਦੇ ਹਾਂ ਕਿਸੇ ਵੱਖਰੀ ਪਰਿਵਾਰਕ ਤੇ ਦਿਲ ਨੂੰ ਸਕੂਨ ਦੇਣ ਵਾਲੀ ਕਹਾਣੀ ਦੇ ਨਾਲ। ਸ਼ੁਕਰੀਆ।